ਤਾਂ ਪਾਕਿਸਤਾਨ ਦੇ ਵੱਲੋਂ ਸੀਜ਼ਫਾਇਰ ਦੀ ਉਲੰਘਣਾ ਕੀਤੀ ਗਈ ਹੈ। ਐਕਸਕਲੂਸਿਵ ਤਸਵੀਰਾਂ ਡੇਲੀ ਪੋਸਟ ਪੰਜਾਬੀ ਤੇ ਤੁਹਾਨੂੰ ਦਿਖਾ ਰਹੇ ਹਾਂ। ਰਾਜਸਥਾਨ ਦੇ ਉਧਮਪੁਰ ਦੇ ਵਿੱਚ ਡਰੋਨਾਂ ਦੀ ਡਾਰ ਦੇਖੀ ਗਈ ਹੈ, ਜਿਸ ਨੂੰ ਕਿ ਭਾਰਤੀ ਹਵਾਈ ਡਿਫੈਂਸ ਸਿਸਟਮ ਨੇ ਨਸ਼ਟ ਕੀਤਾ ਹੈ। ਆ ਪਾਕਿਸਤਾਨ ਦੇ ਵੱਲੋਂ ਲਗਾਤਾਰ ਸੀਜ਼ਫਾਇਰ ਦੀ ਉਲੰਘਣਾ, ਕਿਉਂਕਿ ਅੱਜ ਹੀ ਪੰਜ ਵਜੇ ਸੀਜ਼ਫਾਇਰ ਲਾਗੂ ਹੋਇਆ ਸੀ ਔਰ ਇਹ ਕਿਹਾ ਗਿਆ ਸੀ ਕਿ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੋਵੇਗੀ।
ਆ ਬਿਲਕੁਲ ਪ੍ਰਿਯੰਕਾ, ਬੇਹੱਦ ਜ਼ਿਆਦਾ ਹੈਰਾਨੀ ਦੀ ਔਰ ਬੇਹੱਦ ਜ਼ਿਆਦਾ ਇਹ ਮੈਨੂੰ ਲੱਗਦਾ ਕਿ ਇੱਕ ਇੰਟਰਨੈਸ਼ਨਲ ਪੱਧਰ ਦੇ ਉੱਤੇ ਇੱਕ ਜਿਹੜੀ ਤੁਸੀਂ ਸੰਧੀ ਦੇ ਉੱਤੇ ਜਦੋਂ ਤੁਸੀਂ ਗੱਲ ਕਰਦੇ ਹੋ ਜਾਂ ਸੀਜ਼ਫਾਇਰ ਹੁੰਦਾ ਹੈ, ਸੀਜ਼ਫਾਇਰ ਦੀ ਉਲੰਘਣਾ ਕਰਨੀ, ਜੇਕਰ ਦਰਸ਼ਕ ਇਸ ਚੀਜ਼ ਦੀ ਟੈਕਨੀਕਲਿਟੀ 'ਚ ਨਹੀਂ ਜਾਂਦੇ, ਇਹਦੇ ਜਿਹੜੇ ਕਾਨੂੰਨ ਕਹਿੰਦੇ ਨੇ ਤਾਂ ਬੇਹੱਦ ਮੰਦਭਾਗਾ ਹੁੰਦਾ। ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਸ ਚੀਜ਼ ਦੀ ਨਿਖੇਧੀ ਜਿੰਨੀ ਕੀਤੀ ਜਾਵੇ ਥੋੜੀ ਹੈ। ਤਾਂ ਤੁਸੀਂ ਦੇਖੋ ਕਿ ਜੰਮੂ ਕਸ਼ਮੀਰ ਦੇ ਵਿੱਚ ਸੀਜ਼ਫਾਇਰ ਦਾ ਉਲੰਘਣ ਹੋ ਰਿਹਾ, ਤਾਂ ਹੁਣ ਤੁਸੀਂ ਉਧਮਪੁਰ ਦੀ ਗੱਲ ਕੀਤੀ ਆ, ਉਵੇਂ ਹੀ ਉਵੇਂ ਹੀ ਰੂਟੀਨ ਸ਼ੁਰੂ ਹੋ ਗਿਆ, ਡਰੋਨ ਦੇਖੇ ਜਾਣੇ ਸ਼ੁਰੂ ਹੋ ਗਏ ਨੇ।
ਹੂੰ।